ਜ਼ਿਲ੍ਹਾ ਪ੍ਰਸ਼ਾਸਨ ਚੇਤ ਗੁਰਦਾਸਪੁਰ ਦੇ ਵੱਲੋਂ ਸਾਲਾ ਤੋਂ ਕਿਰਾਇਆ ਨਾ ਦੇਣ ਵਾਲੇ ਦੁਕਾਨਦਾਰ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਗਈ ਹੈ। जिला परिषद ਦੇ ਬਲੋਕ ਕਰਾਇਦਾਰਾ ਦੀਆਂ ਦੁਕਾਨਾਂ ਕਬਜ਼ੇ ਲੈ ਕੇ ਫੀਲ ਕਰ ਦਿੱਤੀਆਂ ਗਈਆਂ ਹਨ ਤਾਂ ਦੱਸ ਦिए ਕਿ 25 ਦੁਕਾਨਾਂ ਕਬਜ਼ੇ ਲੈ ਕੇ ਫੀਲ ਕੀਤੀਆਂ ਗਈਆਂ ਹਨ ਇਸ ਮੌਕੇ ਤੇ ਜਿਲ੍ਹਾ ਪ੍ਰਸ਼ਾਸਨ ਦੇ ਸੈਕਟਰੀ ਜਿੰਨਤ ਖੈਰਾ ਦੇ ਮੁਤਾਬਿਕ ਇੱਕ ਕਾਰਵਾਈ ਅਦਾਲਤ ਦੇ ਹੁਕਮਾਂ ਤੋਂ ਬਾਅਦ ਕੀਤੀ ਗਈ ਹੈ ਕਿਉਂਕਿ ਇਹ ਦੁਕਾਨਦਾਰ ਪਿਛਲੇ ਕਈ ਸਾਲਾਂ ਤੋਂ ਜਿਲ੍ਹਾ ਪ੍ਰਸ਼ਾਸਨ ਨੂੰ ਦੁਕਾਨਾਂ ਦਾ ਕਿਰਾਇਆ ਜਮ੍ਹਾਂ ਨਹੀਂ ਕਰਵਾ ਰਹੇ ਸਨ ਉੱਥੇ ਇਹਨਾਂ ਦੁਕਾਨਦਾਰਾਂ ਨੇ ਜਿਲ੍ਹਾ ਪ੍ਰਸ਼ਾਸਨ ਦੀ ਕਾਰਵਾਈ ਦਾ ਰੋਜ ਜਤਾਇਆ ਅਤੇ ਕਿਹਾ ਹੈ ਕਿ ਉਹ ਲੱਖ ਰੁਪਏ ਦਾ ਕਿਰਾਇਆ ਇੰਨੀ ਜਲਦੀ ਨਹੀਂ ਦੇ ਸਕਦੇ ਜਿਹੜਾ ਪ੍ਰਸ਼ਾਸਨ ਨੂੰ ਹੌਲੀ ਹੌਲੀ ਕਰਕੇ ਦੁਕਾਨਦਾਰਾਂ ਨੂੰ ਪੈਸ ਆ 11 ਨੰਬਰ ਪੀ ਇਧਾਰੇ ਸ਼ਰਿੰਦਰਾ ਆ ਜਾਣ ਦੇ ਤੇ ਉਹ ਤੋਂ ਪੁੱਛਦਾ ਇਹ ਥੋੜਾ ਗੱਲ ਆਪੇ ਇਹ ਦੁਕਾਨਦਾਰ ਬੰਦੇ ਨੇ ਕਿਸਾਨ ਜਿੱਥੇ ਮਰਜੀ ਮੋਟਾ ਲਾਣ ਠੀਕ ਹੈ ਜੀ ਜਦੋਂ ਮਰਜੀ ਆਪਣੇ ਫੋਰਜ ਸਰਕਾਰੀ ਮੁਲਾਜ਼ਮ ਨੇ ਕਰਤਾ ਲਾ ਕਰਦੇ ਨੇ ਜੋ ਵੀ ਆਪਣੇ ਕਰਦੇ ਨੇ ਉੱਥੇ ਸਰਕਾਰ ਦੇ ਕੋਈ ਹੌਣ ਨਹੀਂ ਹੈਗਾ ਵਪਾਰੀਆਂ ਉੱਪਰ ਜੋਰ ਨੇ ਇੱਕ ਮੌਕਾ ਦਿਓ ਕਿਰਾਇਆ ਹੈਗੇ ਨੇ ਬਕਾਇਆ ਵਿੱਚ ਚੱਲ ਰਹੀ ਕੋਈ ਗੱਲਬਾਤ ਹੈ ਜਲਦੀ ਵੀ ਆ ਦਿਲ ਦੇ ਬੇ ਨੇ ਕੀ ਕਿਹਾ ਕੋਈ ਕਿਸਦਾ ਕੁੱਸਤਾ ਕਰਾ ਦੇ ਕੀ ਕਿਹਾ ਇਹ ਉਹ ਉਹ ਕਹਿੰਦੇ ਉਹ ਜਿਹੜੇ ਆਪਣੇ ਮੰਦੇ ਨੇ ਸਾਰੇ ਦੋ ਕਹਿੰਦੇ ਨੇ ਹਾਂਜੀ ਸਾਰੇ ਕਹਿੰਦੇ ਨੇ ਦੋ ਪੈਸੇ ਆਈ ਤੀ ਹਾਂ ਇੱਕ ਵਾਰ ਇੱਕ ਵਾਰ ਦਿਓਗਾ ਦੋ ਦੁਕਾਨਾਂ ਪਿੱਛੇ ਬੰਦਲੀ ਕਰਵਾਤੀ ਦੋ ਦੁਕਾਨਾਂ ਉਹ ਆਲਰੇਡੀ ਆ ਬੰਦ ਨਹੀਂ ਨੂੰ ਕੰਡਾਉ। ਕੋਈ ਨੋਟਿਸ ਵਗੈਰਾ ਦਿੱਤਾ ਗਿਆ ਪਹਿਲੇ ਜਾਂ ਕੋਈ ਨੋਟਿਸ ਇਹਦਾ ਆਇਆ ਹੀ ਨਹੀਂ। ਆਇਆ ਦੇ ਨਹੀਂ। ਫੇਰ ਵੀ ਤੁਸੀਂ ਜੋ ਪੈਸੇ ਦੇ ਜਮਤਰਾਏ ਦੁਕਾਨਦਾਰ ਨੇ ਤਾਂ ਦਿੱਤੇ ਆ ਆਪਣੇ 50000 ਰੁਪਏ ਜਮੰਗਰਾਏ 2 ਮਹੀਨੇ ਬੰਨ। ਕਿੰਨਾ ਮੰਨਦਾ ਇਹ ਕਰਾਇਆ ਤੇ ਜਨਾਹ ਹੀ ਕਹਿੰਦੇ ਸਾਡੀਆਂ ਇਨਸਾਲਮੈਂਟ ਆਪਣ ਕਰ ਦਿਓ। ਅਸੀਂ ਦੇਣ ਨੂੰ ਤਿਆਰ ਆ। ਹੁਣ ਆਪਣੇ ਦੇ ਦੇ ਨਾ 50000 ਰੁਪਏ ਹੋਂ ਦੇ ਦੇ ਨਾ। ਨਹੀਂ ਮੰਨਦੇ ਵਿੱਚ। ਨਹੀਂ ਮੰਨਦੇ। ਅਸੀਂ ਕਰਦਾ ਦੇਣ ਨੂੰ ਤਿਆਰ ਆ। ਇਹਨਾਂ ਦਾ ਹਰ ਦੁਕਾਨ ਦਾ ਬਖੋਖੜੇ ਸਮੇਂ ਦਾ ਕਰਾਇਆ ਬਕਾਇਆ ਪੈਂਡਿੰਗ ਸੀ ਜੀ ਜੋ ਲੱਖਾਂ ਦੀ ਅਮਾਉਂਟ ਦੇ ਵਿੱਚ ਹੈਗਾ ਸੀ ਅੱਜ ਜ਼ਿਲ੍ਹਾ ਪਰੀਸ਼ਦ ਵੱਲੋਂ ਪ੍ਰੋਪਰ ਸਾਰੇ ਨਿਯਮਾਂ ਦੀ ਕਾਨੂੰਨਾਂ ਦੀ ਪਾਲਣਾ ਕਰਦੇ ਹੋਏ ਇਹ ਕਬਜ਼ਾ ਪੁਲਿਸ ਦੀ ਸਹਾਇਤਾ ਦੇ ਨਾਲ ਲਿਆ ਜਾ ਰਿਹਾ ਹੈਗਾ ਐਂਡ ਪ੍ਰਾਪਰ ਕਾਨੂੰਨੀ ਪ੍ਰਕਿਰਿਆ ਪ੍ਰਾਪਰ ਫਾਲੋ ਹੋਈ ਹੈਗੀ ਜੀ। ਇਹਨਾਂ ਦੁਕਾਨਾਂ ਦਾ ਇਨਫੈਕਟ 16 ਸੋਨਾ ਲੱਖ, 14 ਲੱਖ, 15 ਲੱਖ, 11 ਲੱਖ ਤੁਸੀਂ ਐਵਰੇਜ ਲਗਾਉ ਤਾਂ 10 ਲੱਖ ਤਾਂ ਐਵਰੇਜ ਤੁਸੀਂ ਪ੍ਰਤੀ ਦੁਕਾਨ ਲੈ ਸਕਦੇ ਹੋ ਔਰ ਅੱਜ ਅਸੀਂ 25 ਦੁਕਾਨਾਂ ਦਾ ਕਵਰ ਲੈ ਲਿਆ। 23 17 ਤੋਂ ਨੇ ਕਈ ਇਵਨ 15 ਸਾਲ ਪੁਰਾਣੇ ਮਾਮਲੇ ਵੀ ਹੈਗੇ ਨੇ ਵਿੱਚ ਜਿਹੜੇ 15 ਸਾਲ ਤੋਂ ਪੈਂਡਿੰਗ ਚੱਲੇ ਆ ਰਹੇ ਨੇ। ਤਾਂ ਅੱਜ ਅਸੀਂ ਉਹਨਾਂ ਸਾਰਿਆਂ ਨੂੰ ਮਾਣਯੋਗ ਅਦਾਲਤ ਦਾ ਫੈਸਲਾ ਲੈ ਕੇ ਉਪਰੰਤ ਕਾਰਵਾਈ ਕੀਤੀ ਹੈ ਕੋਈ ਨੋਟਿਸ ਵੀ ਭੇਜੇਗੇ ਸੀ ਹਾਂਜੀ ਹਾਂਜੀ ਬਹੁਤ ਨੋਟਿਸ ਭੇਜੇ ਨੇ ਐਂਡ ਜਦੋਂ ਇਹ ਕਿਸੇ ਨਾਂ ਦੇਣ ਦਾ ਸਾਨੂੰ ਹੋਇਆ ਵੀ ਇਹਨਾਂ ਨੇ ਕੋਈ ਵੀ ਕਰਾਇਆ ਸਾਨੂੰ ਨਹੀਂ ਦੇਣਾ ਹੈਗਾ ਐਂਡ ਆਪਣਾ ਬਕਾਇਆ ਸਾਰਾ ਕਲੀਅਰ ਨਹੀਂ ਕਰਨਾ ਤਾਂ ਅੱਜ ਫਿਰ ਪ੍ਰਸ਼ਾਸਨ ਨੂੰ ਕਾਰਵਾਈ ਕਰਨੀ ਪਈ ਹੈ ਬੇਨਤੀ ਹੈ ਕਿ ਸਾਰਾ ਆਪਦਾ ਬਕਾਇਆ ਕਲੀਅਰ ਕਰਨਗੇ ਤਾਂ ਹੀ ਕੋਈ ਮਸਲੇ ਦਾ ਹੱਲ ਨਿਕਲੂਗਾ ਇਦਾਂ ਥੋੜਾ ਦੇਣ ਨਾਲ ਜਿਹੜੀ ਦੁਕਾਨਾਂ ਸੀਲ ਕੀਤੀਆਂ ਉਹ ਫਿਰ ਪਰਮਨੈਂਟਲੀ ਬੰਦ ਰਹਿਣਗੇ ਹਾਂ ਉਹਦੀ ਜਲਦੀ ਮਾਨਯੋਗ ਦੀ ਸਾਹਿਬ ਕੋਲ ਅਸੀਂ ਪ੍ਰਮਾਣਗੀ ਲੈ ਕੇ ਉਹਨਾਂ ਨੂੰ ਨਵੇਂ ਸਿਰ ਤੋਂ ਉਹਦੀ ਖੁੱਲੀ ਬੋਲੀ ਅਸੀਂ ਕਰਾਵਾਂਗੇ ਤਾਂ ਉਹਦੇ ਵਿੱਚ ਫਿਰ ਹਰ ਬੰਦੇ ਨੂੰ ਇਕੁਅਲ ਚਾਂਸ ਮਿਲੂਗਾ ਅਸੀਂ ਚਾਹੁੰਦੇ ਆ ਤੁਸੀਂ ਆਪਦਾ ਕਾਰੋਬਾਰ ਵਧੀਆ ਕਰੋ ਪਰੰਤੂ ਜਿਸ ਰੇਟ ਤੇ ਜੋ ਤੁਹਾਡਾ ਮਹੀਨਾ ਕਿਰਾਇਆ ਜ਼ਿਲ੍ਹਾ ਪਰੀਸ਼ਦ ਨਾਲ ਐਗਰੀਮੈਂਟ ਫਿਕਸ ਹੋਇਆ ਉਹਨੂੰ ਸਮੇਂ ਤੇ ਦੇਣ ਦੀ ਖੇਚਲ ਕਰੋ ਤਾ ਜੋ ਤੁਹਾਨੂੰ ਵੀ ਕੋਈ ਪਰੇਸ਼ਾਨੀ ਨਾ ਆਵੇ ਤੇ ਮਹਿਕ ਮੈਨੂੰ ਵੀ ਕੋਈ ਪਰੇਸ਼ਾਨੀ ਨਾ ਆਵੇ ਜੇਕਰ ਸਾਨੂੰ ਹੋਰ ਵੀ ਬੇਦਖਲੀ ਹੁਕਮ ਆਉਂਦੇ ਨੇ ਮਾਲਯੂ ਅਦਾਲਤ ਵੱਲੋਂ ਤਾਂ ਉਹਨਾਂ ਨੂੰ ਹੀ ਕਾਨੂੰਨੀ ਪ੍ਰਕਿਰਿਆ ਦੇ ਨਾਲ ਐਗਜ਼ੀਕਿਊਟ ਕਰਾਇਆ ਜਾਊਗਾ। ਇਹ ਵਰ ਮੰਜਾਬੀ ਟੀਵੀ ਲਈ ਗੁਰਦਾਸਪੁਰ ਤੋਂ ਲਾਪਰੇ ਖੁਸ਼ੀਪੁਰ ਦੀ ਖਾਸ ਰਿਪੋਰਟ